ਅੰਤਰਰਾਸ਼ਟਰੀ ਸੰਸਥਾ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦੀ ਪੰਜਾਬ ਇਕਾਈ ਦੇ ਮੁੜ ਬਣੇ ਪ੍ਰਧਾਨ ਮਨਜੀਤ ਬਾਲੀ ਨੇ ਅੱਜ ਪੰਜਾਬ ਇਕਾਈ ਦੇ ਅਹੁਦੇਦਾਰਾਂ ਦਾ ਐਲਾਨ ਕੀਤਾ। ਜਲੰਧਰ ਦੇ ਸਰਕਟ ਹਾਊਸ ਵਿੱਚ ਮਨਜੀਤ ਬਾਲੀ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਤੋਂ ਬਾਅਦ ਚੋਣਵੇਂ ਪੱਤਰਕਾਰਾਂ ਨਾਲ ਇਹਨਾਂ ਨਿਯੁਕਤੀਆਂ ਦੀ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਬਾਲੀ ਨੇ ਅੰਤਰਰਾਸ਼ਟਰੀ ਪ੍ਰਧਾਨ ਦੁਸ਼ਯੰਤ ਕੁਮਾਰ ਗੌਤਮ, ਰਾਸ਼ਟਰੀ ਪ੍ਰਧਾਨ ਰਵਿਦਾਸੀਆ ਆਚਾਰੀਆ ਸੁਰੇਸ਼ ਰਾਠੌਰ ਉੱਤਰਾਖੰਡ ਅਤੇ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਭਰੋਸਾ ਦਿੱਤਾ ਕਿ ਸ਼੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦੀ ਪੰਜਾਬ ਦੀ ਇਕਾਈ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਉਹਨਾਂ ਦੇ ਸੰਦੇਸ਼ ਅਤੇ ਉਪਦੇਸ਼ ਘਰ ਘਰ ਪਹੁੰਚਾ ਕੇ ਇੱਕ ਨਰੋਏ ਸਮਾਜ ਦੀ ਮੁੜ ਸਥਾਪਤੀ ਲਈ ਹਰ ਸੰਭਵ ਯਤਨ ਕਰਨਗੇ। ਇਸ ਮੌਕੇ ਪੀਠ ਦੇ ਮੁੜ ਸੂਬਾ ਪ੍ਰਧਾਨ ਬਣਨ ਤੇ ਮਨਜੀਤ ਬਾਲੀ ਦਾ ਸਨਮਾਨ ਵੀ ਕੀਤਾ ਗਿਆ।
ਆਪ ਵੀ ਇਲੈਕਸ਼ਨ ਲੜੇ, ਤਿੰਨ ਵਾਰ ਇਲੈਕਸ਼ਨ ਲੜੇ, ਹੋਰ ਵੀ ਜਾ ਕੇ ਇਲੈਕਸ਼ਨਾਂ 'ਚ ਸਾਡੀਆਂ ਡਿਊਟੀਆਂ ਲੱਗਦੀਆਂ, ਕਦੇ ਕਿਤੇ ਲੱਗਦੀਆਂ, ਕਦੇ ਕਿਤੇ ਲੱਗਦੀਆਂ। ਜਦੋਂ ਸਾਡੇ ਸਮਾਜ ਦੀ ਗੱਲ ਆਉਂਦੀ ਹੈ, ਅਗਲੇ ਗੱਲ ਕਰਦੇ ਆ, ਆਪਾਂ ਜਾ ਕੇ ਮੀਟਿੰਗਾਂ ਲੈਂਦੇ ਆ, ਕਿਉਂਕਿ ਸਾਨੂੰ ਜੇ ਕਈ ਜਗ੍ਹਾ
ਪੰਜਾਬ ਦੇ ਜੋ ਪ੍ਰਧਾਨ ਮਨਜੀਤ ਬਾਲੀ ਜੀ ਦੇ ਬੁਲਾਵੇ ਤੇ ਇੱਥੇ ਇਕੱਠੇ ਹੋਏ ਹਾਂ। ਇਹਨਾਂ ਨੇ ਅੱਜ ਆਪਣੀ ਟੀਮ ਜਿਹੜੀ ਪੰਜਾਬ ਦੀ ਉਹ ਅਨਾਉਂਸ ਕਰਨੀ ਹੈ। ਬਾਲੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬੜੇ ਮਿਹਨਤੀ।
ਕੋਈ ਵੀ ਅਫਸਰ ਇਹ ਨਹੀਂ ਕਹਿ ਸਕਦਾ ਵੀ ਜਿਹਨੂੰ ਵੀ ਅਸੀਂ ਬਿਲਡਿੰਗ ਕਰਾਈ ਜਾਂ ਕਿਸੇ ਦੇ ਲਵਾਇਆ, ਇੱਕ ਰੁਪਈਆ ਨਾ ਦਿੱਤਾ। ਔਰ ਚੌਧਰੀ ਸਾਹਿਬ ਕੋਲ ਮੈਂ ਇੱਕ ਤਹਿਸੀਲਦਾਰ ਇੱਦਾਂ ਦੇ ਅਫਸਰ ਜਿਹੜੇ ਜਿੱਥੇ ਵਧੀਆ ਖਾਣ ਜਿੱਥੇ ਹੈਗੀ ਹੈ, ਉੱਥੇ ਬੈਠੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।